ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦੇ ਇੱਕ ਗੱਡੀ ਨਹਿਰ ਦੇ ਵਿੱਚ ਆ ਕੇ ਡਿੱਗ ਜਾਂਦੀ ਆ। ਤਾਂ ਤਸਵੀਰਾਂ ਵੀ ਮੌਕੇ ਦੀਆਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ। ਕਿਹਾ ਜਾ ਰਿਹਾ ਹੈ ਕਿ ਅਚਾਨਕ ਮੋਟਰਸਾਈਕਲ ਜਿਹੜਾ ਸਾਹਮਣੇ ਆ ਜਾਂਦਾ ਤੇ ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦੇ ਗੱਡੀ ਖੰਭੇ ਦੇ ਨਾਲ ਜਾ ਕੇ ਟਕਰਾਉਂਦੀ ਹੈ, ਤਾਂ ਉਸ ਤੋਂ ਬਾਅਦ ਨਹਿਰ ਦੇ ਵਿੱਚ ਜਾ ਕੇ ਡਿੱਗ ਜਾਂਦੀ ਹੈ। ਤੇ ਇਸ ਕਾਰ ਦੇ ਵਿੱਚ ਡਰਾਈਵਰ ਦੇ ਵੱਲੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਡਰਾਈਵਰ ਸਮੇਤ ਕਾਰ ਨੂੰ ਨਹਿਰ ਦੇ ਵਿੱਚ ਡਿੱਗਦਾ ਦੇਖ ਕੇ ਆਸ-ਪਾਸ ਦੇ ਲੋਕ ਜਿਹੜੇ ਆ ਜਾਂਦੇ ਨੇ, ਤਾਂ ਕਾਫੀ ਬਚਾਉਣ ਦੀ ਕੋਸ਼ਿਸ਼ ਜਿਹੜੀ ਹੈ ਇਸ ਨੌਜਵਾਨ ਨੂੰ ਕੀਤੀ ਜਾਂਦੀ ਹੈ। ਤਾਂ ਆਖਿਰਕਾਰ ਨੌਜਵਾਨ ਖੁਦ ਗੱਡੀ ਦੇ ਸ਼ੀਸ਼ੇ ਭੰਨ ਕੇ ਜਿਹੜਾ ਗੱਡੀ ਦੇ ਵਿੱਚੋਂ ਮਸਾਂ ਹੀ ਬਾਹਰ ਨਿਕਲਦਾ, ਆਪਣੀ ਜਾਨ ਬਚਾਉਂਦਾ ਹੈ। ਤਾਂ ਗੱਡੀ ਦਾ ਹਾਲ ਕੀ ਬਣਿਆ ਹੋਇਆ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਸੇ ਗੱਡੀ ਦੇ ਵਿੱਚ ਇੱਕ ਨੌਜਵਾਨ ਸਵਾਰ ਸੀ, ਗੱਡੀ ਡਰਾਈਵ ਕਰ ਰਿਹਾ ਸੀ, ਤਾਂ ਜਿਵੇਂ ਹੀ ਰਸਤੇ ਦੇ ਅੱਗੇ ਜਿਹੜਾ ਆ ਮੋਟਰਸਾਈਕਲ ਆ ਜਾਂਦਾ ਹੈ ਤਾਂ ਗੱਡੀ ਦਾ ਸੰਤੁਲਨ ਵੀ ਵਿਗੜ ਗਿਆ, ਤਾਂ ਖੰਭੇ ਦੇ ਨਾਲ ਜਾ ਕੇ ਗੱਡੀ ਟਕਰਾ ਕੇ ਤਾਂ ਉਸ ਤੋਂ ਬਾਅਦ ਸਿੱਧਾ ਜਾ ਕੇ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਹਾਲਾਂਕਿ ਆਸ-ਪਾਸ ਲੋਕ ਵੀ ਇਕੱਠੇ ਹੋ ਜਾਂਦੇ ਨੇ, ਇਲਾਕਾ ਵਾਸੀ ਮੌਕੇ ਤੇ ਪਹੁੰਚਦੇ ਨੇ, ਤਾਂ ਗੱਡੀ ਦੇ ਵਿੱਚ ਸਵਾਰ ਨੌਜਵਾਨ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਗੱਡੀ ਦੇ ਸ਼ੀਸ਼ੇ ਭੰਨ ਕੇ ਨੌਜਵਾਨ ਜਿਹੜਾ ਬਾਹਰ ਨਿਕਲਦਾ ਤੇ ਉਸ ਤੋਂ ਬਾਅਦ ਮੌਕੇ ਤੇ ਜਿਹੜਾ ਰੱਸੀਆਂ ਪਾ ਕੇ ਇਸ ਗੱਡੀ ਨੂੰ ਵੀ ਬਾਹਰ ਕੱਢਿਆ ਜਾ ਰਿਹਾ ਹੈ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਸਥਿਤੀ ਕੀ ਬਣੀ ਹੋਈ ਹੈ। ਗੱਡੀ ਦਾ ਕੁਝ ਵੀ ਨਹੀਂ ਬਚਦਾ, ਪਰਖੱਚੇ ਉੱਡੇ ਹੋਏ ਨੇ। ਤਾਂ ਪਰਮਾਤਮਾ ਦਾ ਸ਼ੁਕਰ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਦੁਰਾਹਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਗੱਡੀ ਨਹਿਰ ਦੇ ਵਿੱਚ ਡਿੱਗਦੀ ਹੈ ਤਾਂ ਭਿਆਨਕ ਹਾਦਸੇ ਦਾ ਸ਼ਿਕਾਰ ਹੋਈ ਹੈ।
ਪੰਚ ਸਾਹਿਬ, ਕੀ ਮਾਮਲਾ ਜੀ?
ਇਹ ਮਾਮਲਾ ਸਰ, ਇੱਥੇ ਗੱਡੀ ਗਿਰੀ ਹੈ ਨਹਿਰ ਦੇ ਵਿੱਚ। ਆ ਮੈਨੂੰ 7:30 ਵਜੇ ਕਾਲ ਆਈ ਸਾਡੇ ਇੱਥੋਂ ਪਿੰਡੋਂ ਮੇਰੇ ਕਿਸੇ ਵੀਰ ਦੀ, ਕਹਿੰਦੇ ਵੀ ਗੱਡੀ ਗਿਰੀ ਹੈ। ਮੈਂ ਮੌਕੇ ਤੇ ਆਇਆ, ਆ ਕੇ ਦੇਖਿਆ ਤਾਂ ਉਹ ਗੱਡੀ ਤਾਂ ਹੁਣ ਵਿੱਚ ਹੀ ਹੈ ਤੇ ਉਹ ਮੁੰਡਾ ਜਿਹੜਾ ਸੀਗਾ, ਪ੍ਰਮਾਤਮਾ ਦੀ ਵਧੀਆ ਕਿਰਪਾ ਹੋਈ ਹੈ ਵਿਚਾਰੇ ਦਾ, ਉਹਦਾ ਬਚਾਅ ਹੋ ਗਿਆ ਵੀ ਉਹ ਆਪਦਾ ਸ਼ੀਸ਼ਾ ਭੰਨ ਕੇ ਆਪਦੀ ਹਿੰਮਤ ਨਾਲ, ਨੌਜਵਾਨ ਮੁੰਡਾ ਸੀਗਾ, ਥੋੜੀ ਬਹੁਤੀ ਉਹਨੂੰ ਤਾਰੀ ਆਉਂਦੀ ਸੀਗੀ ਤੇ ਉਸ ਕਰਕੇ ਆਪਦਾ ਹਿੰਮਤ ਕਰਕੇ ਨਿਕਲਿਆ ਆ।
ਕਿੱਥੇ ਦਾ ਰਹਿਣ ਵਾਲਾ ਸੀ ਨੌਜਵਾਨ?
ਇਹ ਫਰੀਦਕੋਟ ਦਾ ਦੱਸਦਾ ਜੀ ਮੁੰਡਾ, ਨੌਜਵਾਨ ਫਰੀਦਕੋਟ ਦਾ ਤੇ ਚੰਡੀਗੜ੍ਹ ਇਹ ਪੜ੍ਹਦਾ ਪੀਜੀ ਦੇ ਵਿੱਚ ਤੇ ਮਤਲਬ ਉਧਰ ਜਾ ਰਿਹਾ ਸੀਗਾ।
ਕਿਸ ਤਰ੍ਹਾਂ ਹੋਇਆ ਹਾਦਸਾ, ਕੁਝ ਇਹਦੇ ਬਾਰੇ ਜਾਣਕਾਰੀ?
ਹਾਦਸਾ ਉਹਦੇ ਕਹਿਣ ਮੁਤਾਬਕ ਵੀ ਉਹ ਮੋਟਰਸਾਈਕਲ ਵਾਲਾ ਸੀਗਾ, ਇੱਥੇ ਰਸਤੇ 'ਚ ਖੜਾ ਸੀ, ਉਹਨੇ ਸਾਈਡ ਤੇ ਨਹੀਂ ਕਰਿਆ ਤੇ ਇਹਨੇ ਗੱਡੀ ਕੱਟਤੀ ਤੇ ਗੱਡੀ ਇਹਦੀ ਖੰਭਾ ਤੋੜਦੀ ਹੋਈ ਨਹਿਰ ਦੇ ਵਿੱਚ ਜਾ ਡਿੱਗੀ ਤੇ ਇਹੀ ਦੱਸਿਆ ਉਹਨੇ।
ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਾਈ ਕਰਨਵੀਰ ਸਿੰਘ ਬਰਾੜ ਆ, ਮੈਂ ਫਰੀਦਕੋਟ ਤੋਂ ਆ ਜੀ।
ਕਿੱਦਾਂ ਹਾਦਸਾ ਵਾਪਰਿਆ ਤੁਹਾਡੇ ਨਾਲ?
ਬਾਈ ਮੈਂ ਚੰਡੀਗੜ੍ਹ ਜਾ ਰਿਹਾ ਸੀ, ਰਸਤੇ ਦੇ ਵਿੱਚ ਸੀਗਾ, ਇਧਰੋਂ ਆ ਰਿਹਾ ਸੀਗਾ, ਉਹ ਡਿਵਾਈਡਰ ਤੇ ਕੋਈ ਮੋਟਰਸਾਈਕਲ ਵਾਲਾ ਖੜਾ ਸੀ। ਉਹਦੇ ਪਤਾ ਨਹੀਂ ਕੀ ਦਿਮਾਗ 'ਚ ਆਈ, ਪਤਾ ਨਹੀਂ ਘਬਰਾ ਗਿਆ, ਗੱਡੀ ਦੇ ਵਿਚਾਲੇ ਲਿਆ ਕੇ ਉਹਨੇ ਮੋਟਰਸਾਈਕਲ ਰੋਕ ਲਿਆ। ਉਹਨੂੰ ਬਚਾਉਂਦੇ ਨੇ ਮੈਂ ਗੱਡੀ ਪਰਲੇ ਪਾਸੇ ਕੀਤੀ, ਉੱਥੇ ਡਿਵਾਈਡਰ 'ਚ ਵੱਜਣ ਲੱਗੀ, ਮੈਂ ਜਮਾਂ ਉਰਲੇ ਪਾਸੇ ਕੱਟ ਮਾਰਿਆ। ਬਈ ਗੱਡੀ ਮੇਰੀ ਨਹਿਰ 'ਚ ਜਾ ਵੜੀ। ਨਹਿਰ 'ਚ ਮੈਂ ਡੁੱਬਦਾ ਜਮਾਂ ਹੀ, ਪਹਿਲਾਂ ਸ਼ੀਸ਼ਾ ਵੀ ਨਹੀਂ ਖੁੱਲਿਆ ਨਾ ਬਾਰੀ ਖੁੱਲੀ, ਕੂਹਣੀ ਮਾਰ ਮਾਰ ਕੇ ਮੈਂ ਸ਼ੀਸ਼ਾ ਖੋਲਿਆ ਬਈ। ਬਾਹਰ ਆਇਆ ਗੱਡੀ ਤੋਂ, ਗੱਡੀ ਡੁੱਬ ਗਈ। ਗੱਡੀ ਨੂੰ ਹੱਥ ਪਾਉਣ ਲੱਗਾ, ਗੱਡੀ ਵੀ ਡੁੱਬ ਗਈ।
ਉਹ ਪੁਲ ਤੇ ਖੜਾ ਵੇਖਦਾ ਰਿਹਾ, ਮੈਂ ਉਹਨੂੰ ਕਹੀ ਗਿਆ ਬਾਈ ਮੈਨੂੰ ਬਚਾ ਲਾ ਬਚਾ ਲਾ, ਕਿਸੇ ਨੇ ਨਹੀਂ ਬਚਾਇਆ। ਹੋਰ ਪਿੰਡ ਵਾਲੇ ਆ ਗਏ, ਉਹਨਾਂ ਨੇ ਸਾਫਾ ਸੂਫਾ ਸਿੱਟਿਆ ਪਰ ਸਾਫਾ ਨਹੀਂ ਪਹੁੰਚਿਆ ਮੇਰੇ ਤੱਕ। ਫਿਰ ਬਾਈ ਮੈਂ ਤੈਰ ਕੇ ਖੁਦ ਆਪ ਉਹ ਅੱਗੋਂ ਆ ਕੇ ਆਪ ਨਿਕਲਿਆ।
ਨਹੀਂ, ਜਿਹੜਾ ਮੋਟਰਸਾਈਕਲ ਵਾਲਾ ਸੀ ਜਿਹਦੇ ਨਾਲ ਹਾਦਸਾ ਹੋਣ ਲੱਗਿਆ, ਉਹੀ ਖੜਾ ਸੀ ਪੁਲ ਤੇ?
ਹਾਂਜੀ ਬਾਈ, ਉਹੀ ਖੜਾ ਪੁਲ ਤੇ ਵੇਖ ਰਿਹਾ ਸੀ, ਉਹਨੇ ਕੁਝ ਨਹੀਂ ਕੀਤਾ। ਜਦੋਂ ਮੈਂ ਬਾਹਰ ਆ ਗਿਆ ਘਰ ਤੋਂ, ਪਿੰਡ ਵੱਲ ਨੂੰ ਭੱਜ ਗਿਆ।
ਬਾਈ, ਕੀ ਨਾਂ ਤੁਹਾਡਾ?
ਹਰਚੰਦ ਸਿੰਘ ਹੈ ਜੀ।
ਹਰਚੰਦ ਜੀ, ਕਿਵੇਂ ਹਾਦਸਾ ਹੋਇਆ ਹੈ?
ਹਾਦਸਾ ਜੀ, ਅਸੀਂ ਦਵਾਈ ਲੈਣ ਆਏ ਸੀਗੇ ਜੀ, ਇੱਥੇ ਵਿਚਾਲੇ ਅਸੀਂ ਮੋਟਰਸਾਈਕਲ ਵਾਲਾ ਖੜਾ ਸੀਗਾ, ਇੱਕ ਤੇ ਕਲੱਚ ਦਬਲ ਪੈ ਕੇ ਸਾਡੇ ਵਿਚਾਲੇ ਉਹਨੇ ਕਰ ਲਿਆ ਮੋਟਰਸਾਈਕਲ। ਇਹ ਮੋਟਰਸਾਈਕਲ ਨੂੰ ਬਚਾਉਣ ਕਰਕੇ ਮੁੰਡੇ ਨੇ ਜੀ ਗੱਡੀ ਘੁੰਮੀ ਤੇ ਗੱਡੀ ਬੇਕੰਟਰੋਲ ਹੋ ਕੇ ਇਹਦੇ ਫੁੱਟਪਾਥ ਨਾਲ ਲੱਗ ਲਿਆ, ਉੱਥੋਂ ਗੱਡੀ ਬੇਕੰਟਰੋਲ ਹੋ ਕੇ ਸਿੱਧੀ ਨਹਿਰ 'ਚ ਆ ਗਈ ਜੀ। ਨਹਿਰ 'ਚ ਡਿੱਗਣ ਕਰਕੇ ਫਿਰ ਮੁੰਡੇ ਨੇ ਸ਼ੀਸ਼ੇ ਸ਼ੂਸ਼ੇ ਭੰਨ ਕੇ ਬਾਹਰ ਨਿਕਲਿਆ। ਅਸੀਂ ਪੁਲ ਭੱਜ ਕੇ ਪੁਲ ਤੇ ਗਏ, ਪਰਲੇ ਪੁਰਲੇ ਛੱਟੇ, ਮੁੰਡੇ ਦੇ ਹੱਥ ਪਰਨ ਨਹੀਂ ਆਇਆ। ਅਸੀਂ ਕੁਦਰਤ ਨੇ ਆਏ, ਆਪਣੇ ਮੁੰਡੇ ਨੇ ਆਪਣੇ ਆਪ ਮਿਹਨਤ ਕਰਕੇ ਆਪ ਬਾਹਰ ਨਿਕਲਿਆ ਜੀ।
ਜਿਹੜਾ ਮੌਕੇ ਤੇ ਮੋਟਰਸਾਈਕਲ ਦਾ ਵਾਲਾ ਸੀ?
ਉਹ ਮੋਟਰਸਾਈਕਲ ਹੀ ਫਰਾਰ ਹੋ ਗਿਆ ਜਦੇ ਜੀ।